ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੋਸਤੋ ਮੈਨੂੰ ਜਾਣਦੇ ਹੋ, ਮੇਰਾ ਨਾਮ ਜੈ ਪ੍ਰਕਾਸ਼ ਜੈਨ, ਤੁਸੀਂ ਮੈਨੂੰ ਪਿਆਰ ਨਾਲ ਟੀਟੂ ਬਾਣੀਆ ਆਖਦੇ ਹੋ। ਤੁਹਾਨੂੰ ਵੀ ਪਤਾ ਵਾ ਵੀ ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਛੋਟਾ ਜਿਹਾ ਪਿਆਦਾ ਵਾਂ। ਜਦੋਂ ਇੱਥੇ Congress ਦੀ ਸਰਕਾਰ ਸੀਗੀ, ਮੈਂ 2-3 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ ਤੇ ਮੈਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਬਖਸ਼ਿਆ। ਮੈਨੂੰ ਉਹਨਾਂ ਨੇ ਲੁਧਿਆਣਾ ਦਿਹਾਤੀ ਦਾ ਬੁਲਾਰਾ ਨਿਯੁਕਤ ਕੀਤਾ ਤੇ ਅੱਜ ਟੀਟੂ ਬਾਣੀਆ ਪਾਰਟੀ ਨੂੰ ਅਲਵਿਦਾ ਆਖਦਾ ਵਾ ਤੇ ਲੁਧਿਆਣਾ ਦਿਹਾਤੀ ਦੇ ਬੁਲਾਰੇ ਵਜੋਂ ਯਾਨੀ ਅਸਤੀਫਾ ਦੇ ਰਿਹਾ ਵਾ। ਤੇ ਮੈਂ ਦੱਸਣਾ ਚਾਹੁੰਦਾ ਵਾਂ ਅੱਜ ਸਾਰੇ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਹਨਾਂ 2 ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ, ਮੈਂ ਪਾਰਟੀ ਦੇ ਅਕਸ ਨੂੰ ਕਦੇ ਵੀ ਖਰਾਬ ਨਹੀਂ ਕੀਤਾ, ਮੈਂ ਪਾਰਟੀ ਦਾ ਅਨੁਸ਼ਾਸਨ ਕਦੇ ਵੀ ਭੰਗ ਨਹੀਂ ਕੀਤਾ। ਸਗੋਂ ਮੈਂ ਛੋਟੇ ਛੋਟੇ ਧਰਨੇ ਲਾਉਂਦਾ ਹੁੰਦਾ ਸੀਗਾ, ਕਦੇ ਡੀਸੀ ਦਫ਼ਤਰ, ਕਦੇ ਪੁਲ ਤੇ, ਤਾਂ ਲੋਕੀ ਵੀ ਮੈਨੂੰ ਵੀ ਆਖਦੇ ਹੁੰਦੇ ਸੀਗੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਬੱਲੇ ਬੱਲੇ ਕਰਾਈ ਜਾਂਦਾ ਵਾ, ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬੱਲੇ ਬੱਲੇ ਕਰਾਈ ਜਾਂਦਾ ਵਾ। ਤੇ ਸਗੋਂ ਦੀ ਮੈਂ ਤਾਂ ਪਾਰਟੀ ਦੇ ਅਕਸ ਨੂੰ ਵਧੀਆ ਹੀ ਬਣਾਇਆ ਵਾ। ਤੇ ਇੱਕ ਸੁਖਬੀਰ ਬਾਦਲ ਜੀ ਨੂੰ ਆਹ ਵੀ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਭਗਵੰਤ ਮਾਨ ਦੀ ਲਹਿਰ ਚੱਲ ਰਹੀ ਸੀ ਪੂਰੇ Punjab ਦੇ ਵਿੱਚ, ਉਹ ਵੱਡੇ ਵੱਡੇ ਕਾਂਗਰਸੀਆਂ ਨੂੰ ਬਹਾ ਕੇ ਲੈ ਗਈ, ਵੱਡੇ ਵੱਡੇ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਨੂੰ ਬਹਾ ਕੇ ਲੈ ਗਈ। ਉਸ ਔਖੇ ਸਮੇਂ ਟੀਟੂ ਬਾਣੀਏ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀਗਾ, ਉਹਨੂੰ ਜਿਤਾਉਣ ਵਿੱਚ ਆਪਣਾ ਯੋਗਦਾਨ ਪਾਇਆ। ਅੱਜ ਜੇ ਯਾਨੀ ਕਹਿਣ ਦਾ ਭਾਵ ਪਾਰਟੀ ਛੱਡ ਰਿਹਾ ਵਾਂ, ਕਈ ਬੰਦੇ ਹੋਰ ਅੰਦਾਜ਼ੇ ਲਾਉਣਗੇ ਵੀ ਕਿਉਂ ਛੱਡੀ, ਕਿਉਂ ਨਹੀਂ। ਕਈ ਵਾਰੀ ਦੋਸਤੋ ਯਾਨੀ ਹਾਲਾਤ ਹੀ ਇੱਦਾਂ ਦੇ ਪੈਦਾ ਹੋ ਜਾਂਦੇ ਆ ਸਾਹਮਣੇ ਵੀ ਪਾਰਟੀ ਛੱਡਣੀ ਪੈਂਦੀ ਹੈ ਕਰਾਂ। ਤੇ ਮੈਂ ਯਾਨੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਸੀਗਾ ਤੇ ਅੱਜ ਮੈਂ ਪਾਰਟੀ ਨੂੰ ਛੱਡ ਛੱਡ ਰਿਹਾ ਵਾਂ। ਮੈਂ ਫੇਰ ਦੱਸਣਾ ਚਾਹੁੰਦਾ ਵਾਂ ਵੀ ਮੈਂ ਕਦੇ ਵੀ ਪਾਰਟੀ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਜਦੋਂ ਮੈਂ ਪਾਰਟੀ ਜੁਆਇਨ ਕੀਤੀ ਸੀ, ਮੈਨੂੰ ਕਮੈਂਟਾਂ ਦੇ ਵਿੱਚ ਲੋਕਾਂ ਨੇ ਗਾਲਾਂ ਬਹੁਤ ਕੱਢੀਆਂ ਸੀਗੀਆਂ, ਆਪਾਂ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਗਾ। ਮੈਨੂੰ ਪਤਾ ਹੀ ਆ, ਮੈਂ ਕਿਹਾ ਲੋਕਾਂ ਦਾ ਕੰਮ ਗਾਲਾਂ ਕੱਢਣਾ, ਜਿਨ੍ਹਾਂ ਨੇ ਗਾਲਾਂ ਕੱਢਣੀਆਂ ਹੁੰਦੀਆਂ ਨੇ ਉਹਨਾਂ ਦਾ ਕੰਮ ਗਾਲਾਂ ਕੱਢਣਾ ਹੀ ਹੁੰਦਾ ਵਾ। ਫਿਰ ਮੈਨੂੰ ਤਾਂ ਲੋਕੀ ਪਹਿਲਾਂ ਵੀ ਗਾਲਾਂ ਕੱਢਦੇ ਸੀਗੇ। ਤੇ ਬਾਕੀ ਅੰਤ ਵਿੱਚ ਮੈਂ ਫੇਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਂ। ਤੇ ਜੇ ਇਹਨਾਂ 2 ਸਾਲਾਂ ਦੇ ਵਿੱਚ ਕਿਸੇ ਦਾ ਦਿਲ ਦੁਖਿਆ ਹੋਵੇ ਜਾਂ ਕਿਸੇ ਪਾਰਟੀ ਨੂੰ ਮੈਂ ਚੰਗਾ ਨਾ ਲੱਗਿਆ ਹੋਵਾਂ, ਮੇਰੇ ਕੰਮ ਚੰਗੇ ਨਾ ਲੱਗੇ ਹੋਣ, ਉਹਨਾਂ ਤੋਂ ਵੀ ਮੈਂ ਸਮਾਂ ਮੰਗਦਾ ਹੋਇਆ, ਮਾਫੀ ਮੰਗਦਾ ਹੋਇਆ ਪਾਰਟੀ ਨੂੰ ਅਲਵਿਦਾ ਆਖ ਰਿਹਾ ਵਾਂ। ਸਭ ਤੋਂ ਪਹਿਲਾਂ thank you, ਮਿਹਰਬਾਨੀ, ਸ਼ੁਕਰੀਆ।